ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹਾਂ ਤੇ ਬਾਈ ਨਾਲ ਕਰਾਉਣਾ ਤੇ ਗੱਲਬਾਤ ਇੰਡੋ ਫਾਰਮ ਬਾਰੇ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਹੋਰ ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ, ਤੇ ਠੀਕ ਹੋਵੋਗੇ ਹਨਾ ਬਾਈ?
ਅੱਜ ਹੌਲੀ ਬੋਲਾਂਗੇ ਥੋੜਾ ਜਿਹਾ।
ਅੱਜ ਇੱਕ ਯਾਰ ਮੂਡ ਜਿਹਾ ਖਰਾਬ ਆ, ਇੱਕ ਤਬੀਅਤ ਨਹੀਂ ਠੀਕ,
ਇੱਕ ਗਰਮੀ ਵਾਲੀ ਹੈ।
ਗਰਮੀ ਗੁਰਮੀ ਵਾਲਾ ਕੋਈ ਪਰ- ਆਪਾਂ ਨੂੰ ਟੈਨਸ਼ਨ ਨਹੀਂ ਹੈਗੀ।
ਤੇ ਆਪਣੇ ਇੰਡੋ ਫਾਰਮ ਬਾਰੇ ਦੱਸੋ।
ਆਪਾਂ ਕਿਹੜਾ ਹੈ
ਇੰਡੋ ਫਾਰਮ ਬਾਰੇ।
ਬਾਈ? ਸਤਿ ਸ਼੍ਰੀ ਅਕਾਲ ਬਾਈ। ਪੰਜਾਹ ਕਰ ਦਾਂਗੇ ਬਾਈ ਯਾਰ, ਗੱਲ ਆ ਕੋਈ ਯਾਰ? ਆ ਜਾ, ਆ ਜਾ।
ਚਲੋ ਜੀ।
ਨਹੀਂ, ਆ ਜਾ, ਵੀਡੀਓ ਦੇ ਵਿੱਚ ਹੀ ਲਿਆਵਾਂਗੇ ਤੈਨੂੰ। ਆ ਜਾ, ਆ ਜਾ, ਆ ਜਾ।
ਸੋਹਣਾ ਟਰੈਕਟਰ ਭਰਾ, ਘੈਂਟ ਗੱਲਬਾਤ ਆ, ਪਾਵਰ ਛੇ।
ਓਏ ਆ ਜਾ,
ਕਿਆ ਸ਼ਰਮਾ ਜੀ, ਤਰ੍ਹਾਂ ਬਣਾਓ।
ਚਾਰੇ ਪਾਸੋਂ ਦਿਖਾ ਦੇ, ਆ ਜਾ। ਲਿਆ ਬਾਈ, ਇੱਧਰ ਲਿਆ ਕੈਮਰਾ, ਦਿਖਾਉਣੇ ਆ ਟਰੈਕਟਰ ਵੱਡੇ ਭਾਈ ਤੇ ਲੋ ਆਪਣਾ ਭੁੱਲਰਾ।
ਕਰ ਦੇ
ਲਿਆ ਆ ਉਰੇ, ਲਿਆ ਕੈਮਰਾ।
ਕੀ ਹੈ ਸ਼ਰਮਾ ਜੀ, ਹਨਾ?
ਕੋਕਾ ਪੀਸ ਤਾਂ ਫੇਰ ਦਿਖਾਵਾਂਗੇ, ਪਹਿਲਾਂ ਇੱਕ ਕੋਕਾ ਪੀਸ ਸਾਡੇ ਕੋਲ ਆ ਆਇਆ ਆ, ਸਾਡਾ ਕੋਕਾ
ਕਰੋ। ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪੀਸ ਆ। ਇਹ ਬਾਈ ਆਪਣਾ ਦੋਸਤ ਆ ਬਾਈ ਸਤਨਾਮ ਸਿੰਘ, ਲੈਂਡਲੌਂਡ ਫਾਰਮ ਵਾਲੇ।
ਹਾਂਜੀ ਹਾਂਜੀ
ਲੈਂਡਲੌਂਡ ਫਾਰਮ ਇਹਨਾਂ ਦਾ ਪੇਜ ਆ ਬਾਈ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਆ ਕਰੋ ਬਾਈ ਨੂੰ। ਤੇ ਬਾਈ ਨੇ ਨਾਂ ਬਣਾਇਆ ਆਪਣਾ।
ਨਹੀਂ ਨਹੀਂ
ਹਾਂ,
ਨਹੀਂ ਯਾਰ, ਐ ਨਹੀਂ ਬਾਈ ਯਾਰ, ਇਹ ਬੰਦੇ ਨੇ ਨਾਂ ਬਣਾਇਆ ਬਾਈ ਆਪਣਾ ਇਸ ਲਾਈਨ ਦੇ ਵਿੱਚ।
ਨਾ, ਹੁਣ ਕਿੰਨੇ ਦਾ ਆ ਗਿਆ, ਚਲ ਮੈਂ ਚਾਹ ਪੀਣਾ।
ਸਤਨਾਮ ਨਹੀਂ ਲਿਆਇਆ ਬਾਈ।
ਹਾਂ, ਸਹੀ ਗੱਲ ਆ, ਬਾਕੀ ਕਿਰਪਾ ਕੋਈ ਨਹੀਂ ਉਹਦਾ ਦੱਬ ਦੇ ਕਰੀ।
ਕਿਉਂ ਸਤਨਾਮ? ਹੋਰ ਠੀਕ ਠਾਕ ਬਾਈ? ਲੈ ਕਿਰਪਾ ਮਹਾਰਾਜ ਦੀ ਬਾਈ।
ਹੋਰ।
ਵਧੀਆ। ਲੈ ਬਾਈ, ਹੁਣ ਮੂਡ ਹੈਗਾ ਆਪਾਂ ਟਰੈਕਟਰ ਹੁਣ ਬੋਲਾਂਗੇ।
ਫਾਰਮ ਬਾਰੇ ਸ਼ਰਮਾ ਜੀ।
ਇੰਡੋ ਫਾਰਮ ਬਾਈ ਮਾਡਲ ਆ ਵੀਰੇ, ਪੰਜਾਬ ਨੰਬਰ ਆ, ਡਬਲ ਕਲੱਚ ਆ, ਸਾਰਾ ਓਰੀਜਨਲ ਆ, ਜਮਾ ਨਵਾਂ ਕੋਕਾ ਪੀਸ ਟਰੈਕਟਰ ਆ।
ਜਮਾ ਕੋਕਾ ਪੀਸ ਆ।
ਚੌਂਕੜਾ ਦਿਖਾ ਦੇ ਵੀਰੇ।
ਜਮਾ ਕੋਈ ਦੱਸ ਹੀ ਨਹੀਂ ਜ਼ਿਆਦਾ ਵੀ ਮੰਡੀ ਚੋਂ ਆਇਆ ਕਿ ਏਜੰਸੀ ਚੋਂ ਆਇਆ।
ਹਾਂ, ਇੱਕ ਮਿੰਟ, ਕੈਮਰਾ ਉਹਦੇ ਲਿਆ, ਇੱਥੇ ਮਾਰ ਬਾਈ, ਮੰਨੇਗਾ?
ਘੈਂਟ ਗੱਲਬਾਤ ਆ, ਹਾਂਜੀ। ਹੂੰ ਹਾਂਜੀ।
ਕੀ ਲਿਖਿਆ?
ਇਹ ਤਾਂ ਲਿਖਿਆ ਹੈ ਬਾਈ।
ਬਾਈ ਨਾਲ ਦੇ ਟਾਇਰ ਆ ਵੀਰੇ, ਮੰਨ ਜਾਏਗਾ ਤੂੰ?
ਨਾਲ ਦੇ ਟਾਇਰ ਆ ਭਰਾ ਮੇਰਾ। ਹਾਂਜੀ ਹਾਂਜੀ।
ਤੈਨੂੰ ਮੈਂ ਚੱਲਿਆ ਵੀ ਦੱਸ ਦੇਣਾ ਕਰੈਕਟ ਕੀ ਚੱਲਿਆ। ਹੂੰ, ਤੁਹਾਡੀ ਭੈਣ। ਤੈਨੂੰ ਮੈਂ ਹੋਰ ਦਿਖਾਉਣਾ, ਇੱਕ ਮਿੰਟ ਬਾਈ।
ਪੋਲੋ ਦੇ ਟਾਇਰ ਹਨ ਮੂਹਰਲੇ।
ਬੋਲੋ ਦੇ ਮੈਨੂੰ ਇਹ ਤੇ ਮਾਰਕਾ ਨਹੀਂ ਆ ਲਿਖ ਰਿਆ
ਹਾਂਜੀ, ਹਾਂ ਪਿਆ ਬਾਈ।
ਬਾਈ ਲਿਖਿਆ ਨਾ ਇੱਥੇ ਦੇਖ,
ਹਾਂ, ਪੋਲੋ ਦੇ ਟਾਇਰ ਨਵੇਂ ਆ। ਸਹੀ ਗੱਲ ਆ।
ਸੌ ਘੰਟਾ ਚੱਲਿਆ।
ਹਾਂਜੀ ਹਾਂਜੀ। ਅੱਛਾ ਜੀ, ਸੌ ਘੰਟਾ ਚੱਲੇ।
ਹਾਂ,
ਤੇ ਬਾਈ ਮਾਡਲ ਆ, ਹਨਾ?
ਤੀਹ ਅੜਤਾਲੀ ਟਰੈਕਟਰ ਆ, ਡਬਲ ਕਲੱਚ ਆ ਜੀ, ਚਾਰੇ ਟਾਇਰ ਨਾਲ ਦੇ ਆ, ਪਿਛਲੇ ਚੌਦਾਂ ਵਾਲੇ, ਮੂਹਰਲੇ ਸੱਤ ਪੰਜਾਹ ਵਾਲੇ, ਪਾਵਰ ਸਟੀਅਰਿੰਗ ਆ ਜੀ, ਡਬਲ ਡਿਸਟ੍ਰੀਬਿਊਟਰ ਆ ਭੁੱਲਰ, ਸਾਰਾ ਸਮਾਨ ਆ, ਡੰਡਾ ਫੱਟੇ ਛਤਰੀ ਸਭ ਕੁਛ ਨਾਲ।
ਹਾਂਜੀ ਹਾਂਜੀ। ਜਮਾ ਕੋਕਾ ਪੀਸੀ ਆ।
ਕੋਕਾ ਪੀ। ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ ਆ, ਸੌ ਘੰਟਾ ਚੱਲਿਆ,
ਬਾਈ ਮਾਡਲ ਆ। ਹਾਂਜੀ, ਕਿੰਨੇ ਦਾ ਛੱਡ ਦਾਂਗੇ?
ਸਾਢੇ ਚਾਰ ਲੱਖ ਰੁਪਏ ਰੇਟ ਦੇਣਾ।
ਸਾਢੇ ਚਾਰ ਲੱਖ।
ਹਾਂਜੀ।
ਠੀਕ ਹੈ ਜੀ। ਇਹਦਾ ਨੰਬਰ ਹੈ ਨਹੀਂ, ਪੰਜਾਬ ਹੈ ਕਿਹੜਾ ਇਹ?
ਪੰਜਾਬ ਪੰਜਾਬ ਲੋਨ ਫਾਈਨੈਂਸ ਵੀ ਹੋ ਜੂਗਾ, ਪੁਰਾਣਾ ਵੀ ਕੱਟਿਆ ਜਾਊ ਟਰੈਕਟਰ।
ਪੰਜਾਬ।
ਹੂੰ ਸੱਠ ਟਾਇਰ ਹੈਗਾ।
ਅੱਗੇ ਆ ਗਿਆ ਫਾਰਮ ਸੱਠ, ਪੰਜਾਬ ਨੰਬਰ,
ਹਾਂ, ਪੰਜਾਬ ਵੀ ਪੈਂਹਠ ਮਾਲੀ ਟਾਇਰ ਹੈਗਾ, ਪਚਾਸੀ ਨੱਬੇ ਪੈਸੇ ਬਾਈ, ਪਚਾਸੀ ਪੈਸੇ ਮੰਨ ਲਾ।
ਘੈਂਟ ਟਰੈਕਟਰ ਹੈ ਜੀ।
ਗੇਅਰ ਇਹਨਾਂ ਦਾ ਬਾਹ ਕੇ ਚਲਾ ਕੇ ਲੈ ਕੇ ਜਾਵੇ ਬਾਈ ਬਾਈ ਸਾਰਾ ਓਰੀਜਨਲ ਬਾਈ, ਕੱਲੇ ਰੈਂਬ ਰੰਗ ਹੋਇਆ ਚਾਰੇ।
ਸਾਰਾ ਓਰੀਜਨਲ ਹੈ ਨਾ, ਕਿਤੇ ਕੰਮ ਨਹੀਂ ਹੋਇਆ। ਹਾਂ, ਇਹ ਇਹ ਡਬਲ ਕਲਚ ਹੈ ਕਿ ਸਿੰਗਲ?
ਡਿਮਾਂਡ ਹੈਗੀ ਦੋ ਲੱਖ ਰੁਪਏ। ਸਿੰਗਲ।
ਦੋ ਲੱਖ ਡਿਮਾਂਡ ਆ, ਅਠਾਨਵੇਂ ਮਾਡਲ ਆ।
ਹਾਂ, ਇੱਕ ਲੱਖ ਤੇ, ਕੀ ਹਾਲ ਅੰਕਲ ਬਾਈ?
ਕਿੰਨੇ ਦਾ?
ਸਤਿ ਸ਼੍ਰੀ ਅਕਾਲ। ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਾਂਗੇ, ਮੌਕੇ ਤੇ ਮਾਨਤਾਨ ਹੋਰ ਕਰਦਾ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਬਾਈ ਕਹਿੰਦਾ।
ਵਧੀਆ, ਹੋਰ ਸੁਣਾਓ।
ਵੀਡੀਓ ਵੇਖਦੇ ਹੁੰਦੇ ਆ।
ਬਹੁਤ ਬਹੁਤ ਧੰਨਵਾਦ ਬਾਈ, ਤੁਹਾਡੇ ਵਾਸਤੇ ਹੀ ਬਣਾਉਂਦੇ ਹੋਰ ਕੀ ਕਰਨਾ ਆਪਾਂ। ਟਰੈਕਟਰ ਲੈਣਾ ਆਇਓ?
ਤੇ
ਕਿਹੜਾ ਪਿੰਡ ਆ ਜੀ?
ਸਾਡੇ ਕੋਲ ਭਗਤੇ ਭਾਈ ਕੋਈ ਆ।
ਬਾਈ ਵੀਡੀਓ ਦੇਖ ਕੇ ਆਇਆ ਤੇਰੀ ਬਾਈ।
ਠੀਕ ਹੈ ਜੀ। ਅੱਗੇ ਭਰਾ, ਤੇ ਇਸ ਤੋਂ ਬਾਅਦ ਆ ਗਿਆ ਸੋਨਾਲੀਕਾ ਸੱਠ ਵਾਲਾ, ਪਾਵਰ ਸਟੀਅਰਿੰਗ ਦਾ ਭਰਾ।
ਸੱਠ ਵਾਲਾ, ਪਾਵਰ ਸਟੀਅਰਿੰਗ ਆ, ਪਿਛਲੇ ਸੋਲਾਂ ਵਾਲੇ ਟਾਇਰ ਜੇ ਕੇ ਸੋਨਾ ਨੰਬਰ ਇੱਕ ਦੇ ਟਾਇਰ ਹੈਗੇ ਪਚੱਤਰ ਅੱਸੀ ਅੱਸੀ ਪੈਸੇ ਹੈਗੇ ਆ, ਮੂਹਰਲੇ ਸੱਠ ਪੈਂਹਠ ਪੈਸੇ ਆ। ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਤੇ ਤਿੰਨ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਆਪਾਂ ਢਿੱਲੋਂ ਦੇ ਦਾਂਗੇ।
ਠੀਕ ਹੈ ਜੀ। ਦਸ ਮਾਡਲ ਆ ਤੇ ਤਿੰਨ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਆ। ਕਿੰਨੇ ਦੇ ਦੇ? ਤਿੰਨ ਚਾਲੀ ਦਾ।
ਦੇ ਦਾਂਗੇ ਤਿੰਨ ਚਾਲੀ ਦੇ ਦਾਂਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਬਾਈ, ਇਹ ਵੀ ਮਾ- ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ, ਪੰਜਾਬ ਨੰਬਰ ਆ ਭਰਾ।
ਹਾਂਜੀ,
ਉਦੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਮਾਨਸਾ ਨੰਬਰ ਆ, ਮੂਹਰਲੇ ਟਾਇਰ ਅੱਸੀ ਪਚਾਸੀ ਪੈਸੇ ਆ, ਪਿਛਲੇ ਸੱਠ ਕੁ ਪੈਸੇ ਆ।
ਹਾਂਜੀ,
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ।
ਸਾਰਾ ਓਰੀਜਨਲ ਹੈ ਭਰਾ, ਪਾਵਰ ਸਟੀਅਰਿੰਗ ਦਾ, ਘੈਂਟ ਗੱਲਬਾਤ ਆ।
ਪਾਵਰ ਸਟੀਅਰਿੰਗ ਆ। ਹੈ ਘੈਂਟ ਗੱਲਬਾਤ ਆ।
ਤੇ ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆਊਗਾ। ਇੰਜਨ ਗੇਅਰ ਦੀ ਫੁੱਲ ਗਰੰਟੀ ਜਿਹੜੇ ਆਪਾਂ ਟਰੈਕਟਰ ਦਿਖਾਵਾਂ।
ਨਾ ਫੁੱਲ ਲੱਗਦਾ ਬਾਹ ਕੇ ਲੈ ਜੇ ਬਾਈ ਅਗਲਾ।
ਹਾਂ, ਬਾਅਦ ਚ ਲੈ ਜੀ ਭਰਾ।
ਦਸ ਮਾਡਲ ਆ, ਮਾਨਸਾ ਨੰਬਰ ਆ, ਤਿੰਨ ਅੱਸੀ ਡਿਮਾਂਡ ਆ।
ਦਸ ਮਾਡਲ ਆ, ਮਾਨਸਾ ਨੰਬਰ। ਠੀਕ ਹੈ ਜੀ। ਕਿੰਨੇ?
ਇੱਕੋ ਹੀ ਰੇਟ ਕਹੂੰਗਾ ਬਾਈ,
ਹਾਂਜੀ
ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਚਾਲੀ ਹਜ਼ਾਰ ਉੱਡ ਗਿਆ।
ਜੀ।
ਉਸ ਤੋਂ ਬਾਅਦ ਆ ਗਿਆ ਪੰਤਾਲੀ ਫਾਰਮ।
ਫਾਰਮ ਪੰਤਾਲੀ ਵਾਲਾ।
ਠੀਕ ਹੈ, ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਆ।
ਹਾਂਜੀ
ਠੀਕ ਹੈ, ਪਿਛਲੇ ਟਾਇਰ ਸੱਠ ਕੁ ਪੈਸੇ ਆ, ਮੂਹਰਲੇ ਨਵੇਂ। ਗੇਅਰ ਇੰਜਨ ਦਾ ਓਕੇ ਆ ਬਾਈ, ਚਲਾ ਬਾ ਕੇ ਆਪਦੀ ਤਸੱਲੀ ਕਰਕੇ ਲੈ ਜਿਓ, ਕਿਤੋਂ ਰੰਗ ਪੇਂਟ ਨੂੰ ਓਰੀਜਨਲ ਆ।
ਠੀਕ ਹੈ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਡਿਮਾਂਡ ਆ ਬਾਈ,
ਠੀਕ ਹੈ ਜੀ।
ਇੱਕੋ ਹੀ ਜੈਸ ਨੋ ਦੇ ਦਾਂਗੇ, ਇੱਕੋ ਹੀ ਹਾਂ ਜਾਂ ਨਾ, ਇੱਕ ਲੱਖ ਪੰਦਰਾਂ ਹਜ਼ਾਰ ਦਾ।
ਹਾਂਜੀ, ਇੱਕ ਲੱਖ ਪੰਦਰਾਂ ਹਜ਼ਾਰ ਦਾ। ਡੰਡਾ ਛਤਰੀ ਸਾਰਾ ਕੁਝ ਨਾਲ ਹੈ ਭਰਾ, ਪੂਰਾ ਘੈਂਟ ਟਰੈਕਟਰ ਹੈ ਜੀ, ਸੋਹਣਾ ਟਰੈਕਟਰ।
ਉਹਨੇ ਕਿਹਾ ਹੈਗਾ ਸ਼ਰਮਾ ਫੇਸਬੁੱਕ ਵਾਲਾ।
ਤੇ ਬਹੁਤ ਸੋਹਣਾ ਟਰੈਕਟਰ ਆ।
ਹੋਲਡ ਕਰ ਲਾ ਦੋ ਮਿੰਟ। ਕੀ ਹਾਲ ਹੈ? ਚਾਹ ਪੀਊਂਗਾ?
ਨਾ ਬਸ ਚਾਹ ਤਾਂ ਨਹੀਂ ਪੀਤੀ।
ਹੋਰ ਸੇਵਾ।
ਅੱਗੇ ਸ਼ਰਮਾ ਜੀ।
ਅੱਗੇ ਬਾਈ ਆ ਗਏ।
ਨਹੀਂ।
ਇੱਕ ਮਿੰਟ ਦਿਖਾਵਾਂ, ਇੱਕ ਇੱਕ ਹੋਰ ਦਿਖਾ ਦੇ, ਆ ਜਾ। ਮੈਂ ਉਹ ਤੋਂ ਬਾਅਦ ਕਲੋਜ਼ ਕਰ ਦੇਣਾ ਬਾਈ, ਇੱਕ ਮਿੰਟ। ਉਹ ਤੋਂ ਬਾਅਦ ਆ ਗਿਆ ਫਾਰਮ ਸੱਠ ਡਬਲ ਕਲੱਚ, ਦੋ ਹਜ਼ਾਰ ਮਾਡਲ ਆ ਵੀਰੇ।
ਹਾਂਜੀ
ਪਿਛਲੇ ਟਾਇਰ ਪਚਾਸੀ ਅੱਸੀ ਪਚਾਸੀ ਪੈਸੇ ਆ ਤੇ ਗੇਅਰ ਇਹਨਾਂ ਦਾ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ।
ਹਾਂਜੀ।
ਡਬਲ ਕਲੱਚ ਆ, ਦੋ ਲੱਖ ਦਸ ਹਜ਼ਾਰ ਡਿਮਾਂਡ, ਇੱਕ ਲੱਖ ਤੇ ਨੱਬੇ ਹਜ਼ਾਰ ਦਾ ਰੇਟ ਦੇ ਦਾਂਗੇ। ਹਾਂ ਜੀ, ਹਾਂਜੀ।
ਇੱਕ ਲੱਖ ਨੱਬੇ ਹਜ਼ਾਰ। ਤੇ ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ ਵੀਰੇ। WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ ਵੀਰੇ। ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਬਾਈ ਜੀ, ਆਪਾਂ ਨੂੰ ਫੋਨ ਕਰ ਲਿਓ। ਲੋਨ ਫਾਈਨੈਂਸ ਵੀ ਕਰਾਉਂਦੇ ਆ, ਪੁਰਾਣਾ ਟਰੈਕਟਰ ਵੀ ਕੱਟਣਾ ਹੈ। ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਹਾਂ ਬਾਈ।